ਇਹ ਦਇਆ ਸਿੰਘ ਚੈਰੀਟੇਬਲ ਟਰੱਸਟ ਸਮੂਹ ਜੱਥਾ ਗੁਰਦੁਆਰਾ ਯਾਦਗਾਰ ਰਾਣਾ ਸਾਹਿਬ ਜਾਰਗ ਵਿਖੇ ਨਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦੀਵਾਨ ਸਜਾਏ ਜਾਣਗੇ ਸੰਗਤਾਂ ਨੂੰ ਗੁਰਬਾਣੀ ਦੁਆਰਾ ਨੇਹਾਲ ਕਰਨ ਪਹੁੰਚੇ ਪ੍ਰਸਿੱਧ ਕੀਰਤਨੀ ਭਾਈ ਜਸਪਾਲ ਸਿੰਘ ਜੀ ਯੂਐਸਏ ਦੇ ਆਉਣ ਤੇ ਨਿੱਘਾ ਸਵਾਗਤ ਕੀਤਾ ਇਸ ਮੌਕੇ ਸਮੂਹ ਇਲਾਕੇ ਦੀਆਂ ਸੰਗਤਾਂ ਅਤੇ ਹੋਰ ਸੰਗਤਾਂ ਹਾਜ਼ਰ ਸਨ ਮੀਡੀਆ ਨਾਲ ਗੱਲਬਾਤ ਕਰਦਿਆਂ ਮੁੱਖ ਸੇਵਾਦਾਰ ਸੰਤ ਬਾਬੂ ਭਿੰਦਰ ਸਿੰਘ ਜੀ ਨੇ ਸੰਗਤਾਂ ਨੂੰ ਦੀਵਾਨ ਤੇ ਆਉਣ ਦਾ ਦਿੱਤਾ ਸੱਦਾ ਜੇਕਰ ਸਾਡੇ ਪੀਟੀ ਨਿਊਜ਼ ਪੰਜਾਬ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜਾਦਾ ਹਲਕੇ ਪਾਛਾ ਜਿੱਦਾਂ ਦਾ 350 ਆ ਕੀਦੀ ਬੋਲ ਬੋਲੋ ਅੱਜ ਤੋਂ ਤੁਖਤ ਮਨਾ ਰਹੀਆਂ ਨੇ ਪਰ ਜਨਾ ਜਗਤਾ ਹੈ ਕਿ ਕੋਈ ਵੀ ਸੋਨੇ ਤੇ ਛੋੜਦੇ ਵਾਰੀ ਗਾਣਾ ਮਹਾਨ ਵਿਦਵਾਨ ਨਾਮ ਦੇ ਰੱਖੇ ਬਾਣੀ ਦੇ ਰੱਸੀਏ ਅਬਦ ਸਾਹਿਬ ਸਿੰਘ ਜੀ ਇਹਨਾਂ ਨੇ ਕੁਸ਼ੀਦ ਦੇ ਆਜ ਬੜੇ ਤਾਲ ਤਾਲ ਬੜਾ ਚਾਰ ਕੀ ਤੁਹਾਨੂੰ ਦਾ ਸਰਦਾਰਚਨ ਕਰਨਾ ਕਿਉਂਕਿ ਮਹਾਰਾਜ ਜੀ ਬਖਸ਼ੀਆਂ ਜੀ ਬਹਾ ਗਰੇ ਮਹਾਰਾਜ ਜੀ ਉਹਨਾਂ ਦੀ ਮਹਾਰਾਜ ਬਚਨਾਂ ਨੂੰ ਆਮ ਮਰਤ ਦੇਸ਼ਪੇਖੇ ਹੋ ਜਾਂਦੇ ਉਹਨਾਂ ਦੀ ਦੇਖੀ ਐਸੀ ਸੀ ਔਰੀ ਦੁਨੀਆ ਤੁਹਾਨੂੰ ਬਣਾ ਸਕਦਾ ਤੇ ਜੇ ਦਿੱਖੀ ਪਈ ਤੇ ਜੀਵਨ ਬਦਲ ਗਿਆ ਬਾਈ ਦਾ ਵੀ ਦਾਦਾ ਜੀ ਸੋ ਹੀ ਉਹਨਾਂ ਦੀ ਮੋਜਾ ਬੜੇ ਸਮੇ ਬਾਅਦ ਸੁਆਸਤਾਂ ਬਾਅਦ ਮੇਲ ਹੋਇਆ ਤੇ ਕੋਈ ਨਿੱਕੀ ਪਾਕੀਤੀ ਸੰਗਤਾਂ ਨੂੰ ਇਹ ਹੀ ਬੇਨਤੀ ਹੈ ਬੱਦ ਤੋਂ ਬੱਦ ਅੱਪਰ ਲਾਹਾ ਲਈਏ ਕੀਰਤਨ ਦਾ ਸੰਗਤਾਂ ਜਿਕੇ ਸਾਧਨ ਵੱਡੇ ਹਨ ਵੀਡੀਓ ਰਾਹੀਂ ਹੋਣਾ ਰਾਹੀਂ ਜਿਵੇਂ ਉਤੇਗਵਾਦੁਰ ਮਹਾਰਾਜ ਦਾ ਵਰਤਾ ਜੋ ਮਾਰੇ ਤੰਗ ਤਾ ਸਾਚਾ ਬਚਰ ਰੀਤੋਂ ਵੱਡੋ ਕਰੂ ਮੈਂ ਤਾਂ ਤਾ ਕੋਥਾ ਕਾ ਜੋ ਹੋਰ ਕੋਈ ਨਹੀਂ ਕਰ ਸਕਿਆ ਨਾਲ ਕਰ ਸਕੇ ਉਹਨਾਂ ਦਾ ਤਾਂ ਗੁਰਪੁਰ ਨੰਨਾ ਤੇ ਥੰਮ ਤਾਂ ਜਿੱਥੇ ਇੱਥੇ ਵੀ ਮੇਰੀ ਆਵਾਜ਼ ਹੁੰਦੀਆਂ ਨੇ ਸਾਰੇ ਕੰਮ ਛੱਡ ਕੇ ਕੰਮ ਤਾਂ ਪਿਆਰੇ ਹੋ ਹੀ ਜਾਣਾ ਕੰਮ ਕਰਦੇ ਬਥੇਰੇ ਚਲੇਗੇ ਕਰਤਾ ਥੱਕੇ ਵੱਡੇ ਵੱਡੇਰੇ ਪਰ ਇਹਨਾਂ ਕੀਏ ਕਾਜ ਮਾਇਆ ਮਾਇਆ ਦੇ ਕੰਮ ਕਦੇ ਪੂਰੇ ਨਹੀਂ ਲੇਕ ਮਾਇਆ ਅਧੂਰੀ ਹੈ ਇਹ ਕੰਮ ਵੀ ਅਧੂਰੇ ਹਰ ਗੁਰੂ ਐ ਪੂਰਾ ਪੂਰੇ ਕਾ ਕੀਆ ਸਭ ਕੁਝ ਪੂਰਾ ਘਟਵਾਲੇ ਵਿਚਨਾ ਪੂਰੇ ਗੁਰੂ ਦੇ ਚਰਨੀ ਲੱਗੇ ਦੁਨੀਆਂ ਦੇ ਸੰਦਿਆ ਨੂੰ ਛੱਡ ਕੇ ਆਉਣਾ ਪਵੇਗਾ ਇਹ ਤਾਂ ਹੁੰਦਾ ਹੀ ਰਹਨੇ ਨੇ ਪਰ ਜੇ ਆਪਾਂ ਮਹਾਰਾਜ ਜੀ ਆਖੀਆਂ ਲੈ ਲਈਏ ਨਾ ਤੇ ਪਾਤਸ਼ਾਹ ਦਾ ਹੀ ਬਚਨ ਹੈ ਤੇਗ ਮਹਾਦੇਵ ਸਿਮਰੀਏ ਕਾਰਨਾ ਨਿਦਾ ਵੈ ਸਾਰੇ ਨੌ ਰੱਦੀਆਂ 18 ਕਿੱਤੀਆਂ ਤੁਹਾਡੇ ਪੈਰਾਂ 'ਚ ਰੁੱਲਦੀਆਂ ਫੈਰੀਆਂ ਜੇ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇ ਤਾਂ ਹੋਊਗੀ ਜੇ ਲੋਪਾ ਕਰਨ ਲਈ ਚਰਣਾ ਵਿੱਚ ਉਹਨਾਂ ਦੀ ਯਾਦ ਵਿੱਚ ਦੋ ਤਿੰਨ ਦਿਨ ਉਹਨਾਂ ਦੇ ਗਉਂਵਾਵੇ ਉਹਨਾਂ ਦੇ ਗਉਂ ਗਾਉਂਦੇ ਆਪਣਾ ਇਹ ਜਲੂਤਾ ਹੋਣਾ ਹੈ ਸਭ ਨੂੰ ਬੇਨਤੀ ਹੈ ਜੋ ਦੀ ਸੁਣਦੇ ਹਨ ਭਾਈ ਵੀਡੀਓ ਰਾਈ ਦੋ ਦਿਨ ਜ਼ਰੂਰ ਤਿੰਨ ਦਿਨ ਅੱਜ ਦਾ ਰਾਤ ਦਾ ਦੀਵਾਨ ਹੱਥ ਤੋਂ 10 ਵਜੇ ਸਾਢੇ ਕੱਲ ਨੂੰ ਫੇਰ ਰਾਤ ਦਾ ਦੀਵਾਨ ਸਤੋਂ ਦਾ ਫੇਰ ਕਰਨਾ ਹੈ ਪਰ ਤੁਹਾਨੂੰ ਵੀ ਨਾਲੇ ਛੁੱਟੀ ਹੈ ਨਾਲੇ ਜ਼ਹਿਰਾ ਹੈ ਪਰ ਤੁਹਾਨੂੰ 9 ਵਜੇ ਤੋਂ 12 1 ਵਜੇ ਤੱਕ ਤਾਂ ਫੇਰੇ ਪ੍ਰੋਗਰਾਮ ਹੋਏਗਾ ਜਿਹੜੇ ਭੈਰੇ ਜੀ ਨਾਲੇ ਛੁੱਟੀ ਹੈ ਉਹ ਤਾਂ ਆ ਹੀ ਜਾਣਗੇ ਰਾਤ ਨੂੰ ਵੀ ਛੁੱਟੀ ਹੁੰਦੀ ਆ ਪਰ ਛੁੱਟੀਆਂ ਦਾ ਜ਼ਰੂਰੀ ਨਹੀਂ ਜੇ ਮਨ ਵਿੱਚ ਚਾਹ ਹੈ ਮਲਾਫ ਦਾ ਹਮਾ ਜਦੋਂ ਉਦੋਂ ਹੈ ਕਿਆ ਹੈ ਤੇ ਉਦਮ ਵੀ ਅਨਾਰ ਉੱਤੇ ਫਿਰ ਆਪਾਂ ਸਾਰੇ ਕੰਮ ਸੰਧਿਆ ਨੂੰ ਛੱਡ ਕੇ ਉਪਈ ਪ੍ਰਾਪਤ ਮਾਨਤ ਦੇ ਲਿਆ गोविंद ਬਰुण ਕੇ ਜੇਰੀ ਬੜੀਆ ਅਵਰ ਕਾਇ ਚਲਕੇ ਤੇ ਨਾ ਪਾਵ ਉਹ ਕੰਮ ਤੇ ਕੰਮ ਨਹੀਂ ਆਉਣਾ ਫਿਰ ਕੀ ਕਰੀਏ ਮਹਾਰਾਜੀ ਸਰਥਾ ਸੰਸਕਰ ਕੇਵਲ ਨਾਮ ਆਓ ਜੁੜੀਏ ਤਰਨ ਲਾਹ ਲਈਏ ਸਵਦਾ ਧੰਨਵਾਦ ਜੀ ਮਾਪੋਸਾਂ ਦੇ ਆਉਣ ਦਾ ਵਾਪੈ ਦੇ ਆਉਣ ਦਾ ਬਹੁਤ ਬਹੁਤ ਧੰਨਵਾਦ ਖਤੇ ਬਲਵੋ ਜੀ ਵਾਹਿਗੁਰੂ ਖੰਸਾ ਵਾਹਿਗੁਰੂ ਜੀ ਸ਼ਬਦ ਇਹ ਮੈਂ ਆਪਣੇ ਆਪ ਨੂੰ ਇਸ ਬਾਰੇ ਨਹੀਂ ਧੰਨਵਾਦ ਕਰਨ ਨਹੀਂ ਸਕਦਾ ਤੁਹਾਨੂੰ ਪੂਰੀਏ ਤੇ ਪਾਸੇ ਲਿਮਿਟਸ ਤਾਂ ਤਰਾਰਾ ਨਾ ਬਾਬਾ ਕਲਿਸਿੰਗ ਜੰਗੂ ਵਾਲਿਆਂ ਦੇ ਇਸ ਸਥਾਨ ਤੇ on the और लुਕੁੰਜੰਗ ਦੇਵਾਨਾ ਦੇ ਵਿੱਚ ਆ ਜੁੜੀ ਪਰਿਵਾਰ ਮੌਤਾਂ ਲਈ ਗੁਰਦੇ ਸੰਤ ਮਹਾਰਾਜ ਸੰਪਰਵਾਇਸ਼ ਦਸੰਗੀ ਜੀ ਦਾ 1974 ਦੇ ਵਿੱਚ ਇੰਗਲੈਂਡ ਆਇਆ ਸੀ ਉਹਨੂੰ ਦਾਸਮੀ ਮਹਾਰਾਜੀ ਦੇ ਵੀ ਉਹ ਬਾਬਾ ਸੰਜੀ ਮਹਾਰਾਜ ਜਿਹੜਾ ਜਰੂਰ ਹੈ ਇਹਨਾਂ ਨੂੰ ਦਰਸ਼ਨ ਦਰਸ਼ਨ ਕੀ ਹੋਏ ਬਸ ਸੰਗਲੋਕ ਸੇ ਦਰਸ਼ਨ ਵੇ ਜਿਵੇਂ ਕਿ ਅਨੰਤ ਜਨਮਾਂ ਦੇ ਵਿਚਲੇ ਹਿੰਕੇ ਤੋ ਇਹਨਾਂ ਦੇ ਦਿੱਤੀ ਲਾਸਟ ਦੇ ਬੁੱਝ ਸਰਗ ਹੈ ਸ਼ਤਾਂਜ ਤੱਕ ਦੀ ਵਿੰਿਆਸ ਹੈ ਤੇ ਮੈਂ ਆਪ ਜੀ ਦਾ ਦਰਕਰਿਤ ਪਿੱਛਿਆ ਪਿੱਛਣ ਦੀ ਦਾਸ ਨੂੰ ਬੇਹਾਰਾ ਤੇ ਸੀ ਤੇ ਔਰ ਮੇਰੇ ਦਾਦਾ ਜੀ ਜੇ ਗੁਰੂਡੇ ਮਹਾਰਾਜ ਕੋਈ ਅਪਰੇਜ਼ ਨਹੀਂ ਇਤੋ ਹੀ ਤੋਂ ਮੈਂ ਚੰਪਰਸ ਦਾ ਮੌਕਾ ਮਿਲਿਆ ਤਾਂ ਕਿ ਬਾਬਾ ਜੀ ਤੋਂ ਅਸੀਸਾਂ ਸ਼ੀਰਵਾਦਾਂ ਲਾ ਬਿਹਰ ਲੈ ਕੇ ਜਾਵਾਂ। ਆਹ ਇਹਦਾ ਦਿੱਤਾ ਸਰਕੀਏ ਅੱਜ ਲੱਜ ਜਾ ਗਏ ਆਂ ਇਸ ਲੱਗਤੀ ਅਲੱਦਾ। ਲੱਗਦਾ ਬੋਲਦਾ ਵਾਹਿਗੁਰੂ